ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਗਲੇ ਦਾ ਡਿਜ਼ਾਈਨ ਬਣਾਉਣਾ। ਆ ਆਪਣਾ ਪ੍ਰਿੰਟਰਡ ਸੂਟ ਆ ਜੀ ਆਲ ਓਵਰ ਤੇ ਇਹਦੇ ਤੇ ਆਪਾਂ ਲੈਸਨ ਲੁੱਸਨ ਲਾ ਕੇ ਇਸ ਤਰ੍ਹਾਂ ਡਿੈਂਕੀਟਾ ਆਖਿਰ ਇਹਦੇ ਡਿਜ਼ਾਈਨ ਬਣਾਇਆ। ਕਲੰਘਾ ਪੰਨਿਆ ਦੀ ਵੀਡੀਓ ਤੁਹਾਨੂੰ ਦਿੱਤੀ ਹੋਈ ਹੈ ਜੀ। ਹੁਣ ਆਪਾਂ ਬਣਾਉਨੇ ਆ ਗਲੇ ਦਾ ਡਿਜ਼ਾਈਨ। ਗਲੇ ਵਾਸਤੇ ਜੀ ਇੱਕ ਤਾਂ ਆਪਾਂ ਮਲੀ ਪੱਟੀ ਤਿਆਰ ਕਰ ਲਈ ਪੇਪਰ ਪੇਸਟਿੰਗ ਲਾ ਕੇ ਇੱਕ ਆਪਾਂ ਲੈ ਲਈ ਜੀ গোল ਗਲਾ। कहा आप बुकरम का पीस जो कई बार गले कटिंग करते हैं ना जो बच जाए तो रख लें ये आप झुंड कटिंग करा कट अलग अलग बनावेंगे पहला आप गले कटिंग कर लिए थ दस दें किस तरह करा इस तरह ना अपना इन्ना कि पीस लिया बाकी आप रख दिता कट करके ਇਹਨੂੰ ਦੂਰਾ ਮੋੜ ਲਿਆ ਇਧਰੋਂ ਤਣ ਸ਼ਾਨ ਲਾਵਾਂਗੇ ਆਪਾਂ 1/2 ਇੰਚ ਦੇ ਇੱਥੋਂ ਇੱਥੋਂ ਡੂੰਘਾ ਕਰਾਂਗੇ ਜੀ 2 ਇੰਚ ਇੱਥੇ ਇਸ ਤਰ੍ਹਾਂ ਕੱਟ ਪਾਵਾਂਗੇ ਇਹ ਗਲੇ ਦਾ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ ਠੀਕ ਹੈ ਜੀ ਆਪਾਂ ਸਾਰੇ ਬੁਕਰਮ ਤੇ ਗਲਾ ਕੱਟਦੇ ਆਂ ਫਿਰ ਬੁਕਰਮ ਦੀ ਬਹੁਤ ਜ਼ਿਆਦਾ ਵੇਸਟ ਹੋ ਜਾਂਦੀ ਆ ਇਸ ਤਰ੍ਹਾਂ ਹੁਣ ਆਪਾਂ ਨਾ ਇਹਦਾ ਸੈਂਟਰ ਕਰ ਲਾਂਗੇ ਕਰ ਲਿਆ ਸੈਂਟਰ ਇਸ ਚੀਜ਼ ਨੂੰ ਇਸ ਤਰ੍ਹਾਂ ਰੱਖ ਲਾਂਗੇ ਇਹਦੇ ਤੇ ਇਹਦੇ ਤੇ ਲਾ ਦੇਣੀ ਸਲਾਈ इस तरह सिलाई ला देंगे फिर काम पक्का हो अपना कट है जोड़ा वो हिलना नहीं। ठीक है इस तरह हम आप गला कर देंगे बिच्चों कटिंग अपना ਗਲਾ ਤਿਆਰ ਹੋਵੇ ਜੇ ਤੁਹਾਨੂੰ ਲੰਬਾਈ ਇਸ ਤਰ੍ਹਾਂ ਇਸ ਲੋਟ ਜਿਆਦਾ ਲੱਗਦੀ ਹੋਵੇ ਗਲੇ ਦੀ ਤੁਸੀਂ ਕੱਟ ਵੀ ਕਰ ਸਕਦੇ ਹੋ ਠੀਕ ਹੈ ਆ ਦੇਖੋ ਜੀ ਆਪਾਂ ਗਲਾ ਲਾ ਲੈਂਦਾ ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਕਪੜਾ 모ੜ ਦਿੰਨੇ ਆ ਇਸ ਤਰ੍ਹਾਂ ਫਿਲਾ ਲਾਂਗੇ ਪਟਕਾ ਜੇ ਆਪਾਂ ਇਹ ਸਾਰਾ ਬੁਕਰਮ ਤੇ ਗਲਾ ਕਟਿੰਗ ਕਰਦੇ ਆ ਨਾ ਦੇਖੋ ਬੁਕਰਮ ਆਪਣੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ ਇਸ ਤਰ੍ਹਾਂ ਨਾਲ ਹੀ ਤਾਂ ਆਪਣੇ ਗਲੇ ਦਾ ਡਿਜ਼ਾਈਨ ਬਣ ਜਾਂਦਾ ਏ ਨਾਲੇ ਆਪਣੀ ਕਾਇਦੇ ਬੁਕਰਮ ਨਹੀਂ ਵੇਸਟ ਹੋਈ ਇਸ ਤਰ੍ਹਾਂ ਹੁਣ ਆਪਾਂ ਗਲਾ ਫੋਲਡ ਕਰ ਲਿਆ ਇਹਨੂੰ ਇੱਕ ਵਾਰੀ ਕਰ ਦਿੰਨੇ ਆ ਸਾਈਡ ਤੇ ਹੁਣ ਆਪਾਂ ਪੱਟੀ ਤਿਆਰ ਕਰ ਲੈਨੇ ਆ ਆਵਲੀਕ ਪੱਟੀ ਲੈ ਲਈ ਆਪਾਂ ਇਹਦੀ ਲੰਬਾਈ ਹੈਗੀ ਜੀ 10 ਇੰਚ ਚੁੜਾਈ ਹੈਗੀ ਸਵਾ ਖਤਨਾ ਕੁਛ ਵਿੱਚ ਆ ਕੇ 2.5 ਇੰਚ ਰਹਿ ਜੂਗੀ ਇਸ ਤਰ੍ਹਾਂ ਹੁਣ ਇਹਦੇ ਆਪਾਂ ਸਲਾਈ ਲਾ ਲਾਂਗੇ ਲੈਸ ਨਾਲ ਅਟੈਚ ਕਰਕੇ ਹੁਣ ਆਪਾਂ ਪੱਟੀ ਨਾਲ ਦਾ ਧਾਗਾ ਪਾ ਲਿਆ ਇਹ ਤੁਸੀਂ ਪੇਸਟਿੰਗ ਪੇਪਰ ਦੀ ਵੀ ਪੱਟੀ ਬਣਾ ਕੇ ला ਸਕਦੇ ਹਾਂ ਪੇਸਟਿੰਗ ਵਾਲੀ ਬੁਕਰਮ ਦੀ ਵੀ ਬਣਾ ਕੇ ला ਸਕਦੇ ਹੋ ਆਪਣੀ ਆਪਣੀ ਮਰਜ਼ੀ ਹੈ ਜੀ ਇਸ ਤਰ੍ਹਾਂ ਇੱਥੋਂ ਆਪਾਂ ਚੌਰਸੀ ਰੱਖਾਂਗੇ ਹੁਣ ਇੱਧਰ ਵਾਲ ਨੂੰ ਮੋੜ ਦਾਂਗੇ

इनू लावेंगे कमीज पर कमीज तो इस तरह आप गला रख के देख लेना भी अपना गला कितु का धक्का आऊगा उस हिसाब नशान ला मतलब कि इतों तक आऊगा गला अपना यू उपर है इस तरह हम रख लेंगे सेंटर इमें करीज बना लाँगे सेंटर च ਬਿਲਕੁਲ ਕਰੀਜ਼ ਦੇ ਉੱਪਰ ਆਉਣਾ ਚਾਹੀਦਾ ਆਪਣਾ ਸੈਂਟਰ ਇਧਰ ਲਈ ਸਾਈਡ ਤੋਂ ਲੁਕਾਗੇ ਸਲਾਈਡ ਆਉਣ ਇੱਥੇ ਵੀ ਆਪਾਂ ਇਸ ਤਰ੍ਹਾਂ ਮੋੜ ਕੇ ਨਾ ਕਰੀਜ਼ ਬਣਾ ਲਾਂਗੇ ਫਿਰ ਆਪਣੇ ਕਰੀਜ਼ ਦੇ ਉੱਪਰ ਕਰੀਜ਼ ਆਊਗਾ

ਇਸ ਤਰ੍ਹਾਂ ਧਿਆਨ ਨਾਲ ਲਾਉਣਾ ਗਲਾ ਵੀ ਆਪਣੀ ਨਾ ਕਰੀਜ ਦੇ ਉੱਪਰ ਟੱਕਾ ਦੇ ਬਿਲਕੁਲ ਨੇਵਰੀਆਂ ਤਿਆਰ ਹੋ ਗਏ ਜੀ ਆਪਣੇ ਗਲੇ ਦਾ ਸੌਖਾ ਤਰੀਕਾ ਤੁਸੀਂ ਕੋਈ ਵੀ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ ਪੁੱਛਣਾ ਚਾਹੁੰਦੇ ਹੋ ਕਮੈਂਟ ਕਰਕੇ ਪੁੱਛ ਸਕਦੇ ਆਪਾਂ ਜਰੂਰ ਰਿਪਲਾਈ ਕਰਾਂਗੇ ਜੀ ਇੱਕ ਦੋ ਦਿਨ ਲੇਟ ਤਾਂ ਜਰੂਰ ਹੋ ਸਕਦਾ ਪਰ ਦੱਸਾਂਗੇ ਤੁਹਾਨੂੰ ਜਰੂਰ ਜੀ ਠੀਕ ਹੈ ਹੁਣ ਆਪਾਂ ਕੱਪੜਾ ਕਰ ਦਿੰਦੇ ਆ ਕਟਿੰਗੇ ਇਹ ਚੋਂ ਇਹਨੂੰ ਟਾਕਰੀ ਸੀਦ ਨੂੰ ਆਪਾਂ ਕਟਿੰਗ ਕਰ ਦਾਂਗੇ ਇੱਥੇ ਵਿੱਚ ਆਪਾਂ ਸੈਂਟਰ ਚ ਲਾ ਦਾਂਗੇ ਟੱਕ ਇੱਥੇ ਗੁਲਾਈ ਦੇ ਹਿਸਾਬ ਨਾਲ ਲਾਵਾਂਗੇ ਹੁਣ ਆਪਾਂ ਇਸ ਤਰ੍ਹਾਂ ਨੂੰ ਸਿੱਧਾ ਕਰ ਲੈਨੇ ਆ चंकी तरह जूडा ना आप कट लागे ये तो हम आप ला दें कच्ची सिलाई कि सिलाई मोटे पखे ना लावेंगे देड़ नहीं होगी ਆ ਦੇਖੋ ਜੀ ਗਲਾ ਆਪਣਾ ਬਣ ਕੇ ਤਿਆਰ ਹੋ ਗਿਆ ਇਹਦੇ ਵਿੱਚ ਨਾ ਆਪਾਂ ਬਟਨ ਨਹੀਂ ਲਾਉਂਦੇ ਆਪਾਂ ਵਾਲੀਆਂ ਕੌਡੀਆਂ ਜਿਹੜੀਆਂ ਉਹ ਲਾਵਾਂਗੇ ਇਹਨਾਂ ਨੂੰ ਇਸ ਤਰ੍ਹਾਂ ਲਾ ਦਾਂਗੇ ਸੂਈ ਨਾਲ ਠੀਕ ਹੈ ਠੀਕ ਹੈ ਜੀ ਐਸਟਰਾ ਐਸਟਰਾ ਤੇਨੇ ਲਾ ਦਾਂਗੇ ਬਟਨਾਂ ਨੂੰ ਲੱਗਣਗਾ ਕਲਰ ਇਹਨਾਂ ਦਾ ਕਮੀਜ਼ ਨਾਲ ਦਾ ਦੇਖ ਸਕਦੇ ਹੋ ਜੀ ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੂਸਰਾ ਚੈਨਲ ਆਪਣਾ ਜਸਪ੍ਰਿਤ ਮਲਟੀ ਕੁਕਿੰਗ ਉਸ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ ਉਸ ਤੇ ਆਪਾਂ ਹਰ ਰੋਜ਼ ਰੈਸਪੀ ਲੈ ਕੇ ਆਉਣੀ ਆ ਵੀਡੀਓ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੇ ਮੇਰਾ ਗਲੇ ਦਾ ਡਿਜ਼ਾਈਨ ਚੰਗਾ ਲੱਗਿਆ ਕਮੈਂਟ ਜ਼ਰੂਰ ਕਰਿਓ ਜੀ